ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੰਨਣਾ ਹੈ, ਕਿਉਂਕਿ ਜਿਹੜੀ ਗੁਰਗੱਦੀ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮਿਲੀ ਹੈ। ਪਰ ਉਸ ਤੋਂ ਇਲਾਵਾ ਜੋ ਵੀ ਬਾਣੀਆਂ ਗੁਰੂ ਸਾਹਿਬ ਜੀ ਨੇ ਮੁਖਵਾਕ ਕੀਤੀਆਂ ਹਨ, ਉਹਨਾਂ ਨੂੰ ਹੁਕਮ ਜਾਣਨਾ ਹੈ। ਜਿੱਦਾਂ ਕਿ ਦਸਮ ਗ੍ਰੰਥ, ਦਸਮ ਦੀ ਬਾਣੀ, ਬਹੁਤ ਲੋਕ ਦਸਮ ਦੀ ਬਾਣੀ ਤੋਂ ਮੁਨਕਰ ਹੁੰਦੇ ਹਨ। ਫਿਰ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤ ਛਕਾਉਣਾ ਵੀ ਬੰਦ ਕਰਵਾ ਦੇਵੋਗੇ। ਕਿਉਂ? ਕਿਉਂਕਿ ਅੰਮ੍ਰਿਤ ਸੰਚਾਰ ਦੇ ਸਮੇਂ ਪੰਜ ਬਾਣੀਆਂ ਜੋ ਪੜ੍ਹੀਆਂ ਜਾਂਦੀਆਂ ਹਨ, ਉਹਦੇ ਵਿੱਚੋਂ ਤਿੰਨ ਬਾਣੀਆਂ ਦਸਮ ਦੀਆਂ ਹਨ। ਸ਼੍ਰੀ ਜਾਪ ਸਾਹਿਬ, ਸਵਈਏ ਤੇ ਚੌਪਈ ਸਾਹਿਬ, ਇਹ ਤਿੰਨ ਬਾਣੀਆਂ ਦਸਮ ਗ੍ਰੰਥ ਦੀਆਂ ਹਨ। ਤੇ ਇੱਕ ਗੱਲ ਹੋਰ, ਜੋ ਜਾਪ ਸਾਹਿਬ ਹੈ ਨਾ, ਉਹਦੇ ਵਿੱਚ ਪਰਮਾਤਮਾ ਦੇ ਇੰਨੇ ਨਾਮ ਲਏ ਗਏ ਹਨ, ਇੰਨੀ ਉਸਤਤ ਕੀਤੀ ਗਈ ਹੈ, ਉਹ ਹੋਰ ਕਿਸੇ ਵੀ ਧਰਮ ਦੇ ਗ੍ਰੰਥ ਵਿੱਚ ਨਹੀਂ ਕੀਤੀ ਗਈ, ਨਾ ਹੀ ਵੇਦਾਂ ਦੇ ਵਿੱਚ। ਤੇ ਕੁਰਾਨ ਦੇ ਵਿੱਚ ਵੀ 100 ਵਾਰ ਖੁਦਾ ਦਾ ਨਾਮ ਲਿੱਤਾ ਗਿਆ ਹੈ, ਪਰ ਜਾਪ ਸਾਹਿਬ ਦੇ ਵਿੱਚ ਬੇਅੰਤ ਸਮੇਂ ਪਰਮਾਤਮਾ ਦਾ ਨਾਮ ਲਿੱਤਾ ਗਿਆ ਹੈ ਤੇ ਅਲੱਗ-ਅਲੱਗ ਉਸਤਤ ਕੀਤੀ ਗਈ ਹੈ। ਉਹ ਇੱਕ ਨਿਰੋਲ ਅੰਮ੍ਰਿਤ ਦਾ ਘੁੱਟ ਹੈ ਜਾਪ ਸਾਹਿਬ। ਇਸ ਲਈ ਤੁਸੀਂ ਦਸਮ ਗ੍ਰੰਥ ਤੋਂ ਕਦੇ ਮੁਨਕਰ ਨਹੀਂ ਹੋ ਸਕਦੇ। ਜੋ ਵੀ ਬਾਣੀਆਂ ਗੁਰੂ ਸਾਹਿਬ ਨੇ ਮੁਖਵਾਕ ਕੀਤੀਆਂ ਹਨ, ਆਪਾਂ ਨੂੰ ਉਹ ਹੁਕਮ ਜਾਣਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।